ਜਾਣੇ। ਅਸੀਂ ਲੋਕ ਕੀ ਕਰਦੇ ਹਾਂ? ਅਸੀਂ ਲੋਕ ਕਿਸੇ ਵੀ ਘਟਨਾ ਨੂੰ ਹਫ਼ਤਾ ਯਾਦ ਰੱਖਦੇ ਹਾਂ, ਕਿਸੇ ਇਨਸਾਨ ਦੇ ਭੋਗ ਤੱਕ ਯਾਦ ਰੱਖਦੇ ਹਾਂ, ਉਦੋਂ ਬਾਅਦ ਹੀ ਭੁੱਲ ਜਾਂਦੇ ਹਾਂ, ਕੋਈ ਨਵਾਂ ਮੁੱਦਾ ਫੜ ਲੈਂਦੇ ਹਾਂ। ਫਿਰ ਉਹ ਹਫ਼ਤਾ ਚੱਲਿਆ, ਫਿਰ ਨਵਾਂ ਮੁੱਦਾ ਫੜ ਲਿਆ। ਸਾਡੇ ਲੋਕ ਲੜਾਈਆਂ, ਝਗੜੇ, ਹਾਸੇ, ਰੋਣੇ, ਇਹ ਇਕੱਲੇ ਸੋਸ਼ਲ ਮੀਡੀਆ ਤੇ ਬੈਠ ਕੇ ਰੋਣ ਜੋਗਰੇ, ਲੜਨ ਜੋਗਰੇ ਰਹਿ ਗਏ, ਹੱਸਣ ਜੋਗਰੇ ਰਹਿ ਗਏ। ਲੜਾਈ ਮੈਦਾਨ 'ਚ ਆ ਕੇ ਲੜਨੀ ਪੈਣੀ ਆ। ਹੁਸ਼ਿਆਰਪੁਰ ਦੀ ਘਟਨਾ ਵਾਪਰੀ ਉਹ ਬੱਚੇ ਵਾਲੀ, ਭੁੱਲ ਗਏ ਲੋਕ? ਪਰਸੋਂ ਲੁਧਿਆਣੇ ਜਸਪਾਲ ਬਾਂਗਰ ਪਿੰਡ ਲੁਧਿਆਣੇ ਨਹਿਰ ਦੇ ਵਾਲੀ ਘਟਨਾ ਵਾਪਰੀ, ਮੁੰਡਾ ਨਹਿਰ 'ਚ ਡੁਬੋ ਕੇ ਉੱਤੋਂ ਇੱਟਾਂ ਮਾਰ ਕੇ ਮਾਰਤਾ, ਲੋਕਾਂ ਨੇ ਦੋ ਦਿਨਾਂ ਬਾਅਦ ਭੁੱਲ ਗਏ। ਇਹ ਘਟਨਾ ਹੋਈ, ਐਡੀ ਵੱਡੀ ਘਟਨਾ, ਇੱਕ ਨੌਜਵਾਨ ਹੋਣਹਾਰ ਨੌਜਵਾਨ ਚਲਿਆ ਗਿਆ, ਇਸ ਪਿੰਡ ਦਾ ਨਹੀਂ ਪੂਰੇ ਪੰਜਾਬ ਦਾ। ਇਹ ਇਹ ਘਟਨਾ ਨੂੰ ਲੋਕ ਹਫ਼ਤਾ ਯਾਦ ਰੱਖਣਗੇ, ਭੋਗ ਤੱਕ ਭੁੱਲ ਜਾਣਗੇ।
ਸਹੀ ਗੱਲ ਹੈ।
ਇਹ ਲੋਕ ਫਿਰ ਆਪੋ ਆਪਣੇ ਕੰਮਾਂ ਨੂੰ ਹੋ ਜਾਂਦੇ ਆ, ਆਪੋ ਆਪਣੇ ਰਾਹਾਂ ਨੂੰ ਹੋ ਜਾਂਦੇ। ਜਿਹੜੀ ਦੌੜ ਲੱਗੀ ਆ, ਪਤਾ ਨਹੀਂ ਕਿੱਥੇ ਟੱਕਰ ਮਾਰਨੀ ਹੈ ਜਾ ਕੇ ਇਹਨਾਂ ਲੋਕਾਂ ਨੇ, ਉਹ ਦੌੜ 'ਚ ਫਿਰ ਅੰਨੇ ਹੋ ਕੇ ਲੱਗ ਜਾਂਦੇ ਆ ਆਪੋ ਆਪਣੇ ਕੰਮਾਂ ਕਾਰਾਂ 'ਚ, ਲਾਲਚਾਂ 'ਚ। ਇਹਨਾਂ ਲੋਕਾਂ ਨੂੰ ਦੇਖ ਹੀ ਨਹੀਂ ਰਿਹਾ ਵੀ ਜਿਹੜੇ ਹਾਲਾਤ ਅੱਜ ਹੋਈ ਜਾਂਦੇ ਆ, ਇਹ ਕੱਲ ਨੂੰ ਅੱਗ ਹਰ ਇੱਕ ਦੇ ਘਰੇ ਆਉਣੀ ਆ। ਇਹ ਅੱਗ ਦੇ ਤੁਸੀਂ ਸੇਕ ਤੋਂ ਬਚ ਨਹੀਂ ਸਕਦੇ ਜੇ ਤੁਸੀਂ ਅੱਜ ਨਾ ਇਕੱਠੇ ਹੋਏ। ਅਸੀਂ ਲਗਾਤਾਰ ਤਾਂ ਕਿਹੜੀ ਲੜਾਈ 'ਚ ਰੱਖ ਸਕਦੇ ਹਾਂ, ਕਿਹੜੇ ਸੰਘਰਸ਼ 'ਚ ਰੱਖ ਸਕਦੇ ਹਾਂ? ਜਿੰਨਾ ਲੰਮਾ ਤੁਸੀਂ ਲੜਾਓ ਜਾਓਗੇ, ਲੋਕਾਂ ਦੀ ਯਾਦ ਸ਼ਕਤੀ ਕਿੰਨੀ ਕੁ ਰਹੇਗੀ? ਤੜਕੇ ਦੀ ਗੱਲ ਆਥਣੇ ਭੁੱਲਦੇ, ਆਥਣ ਦੀ ਗੱਲ ਤੜਕੇ ਭੁੱਲ ਜਾਂਦੇ ਆ। ਤਾਂ ਮੈਂ ਇੱਥੇ ਲੋਕਾਂ ਨੂੰ ਅਪੀਲ ਬੇਨਤੀਆਂ ਕਰਦਾ ਵੀ ਕਿੰਨਾ ਚਿਰ ਤੁਸੀਂ ਪੰਜਾਬ ਦੇ ਨੌਜਵਾਨ ਪੁੱਤ ਮਰਵਾਈ ਜਾਓ, ਕਿੰਨਾ ਚਿਰ ਤੁਸੀਂ ਪੰਜਾਬ ਦੇ ਬੱਚਿਆਂ ਦਾ ਘਾਣ ਕਰਾਈ ਜਾਓ। ਆਹ ਸਾਡਾ ਹਾਲਾਤ ਇਹਨਾਂ, ਮੈਂ ਹੋਰ ਵੀ ਦੇਖੋਗੇ, ਮੈਂ ਕਹਿਣਾ ਚਾਹੁੰਦਾ ਕਿ ਬਹੁਤ ਮਾੜੇ ਹਾਲਾਤ ਪੰਜਾਬ ਤੇ ਆਉਣੇ ਆ, ਇਹ ਲੋਕਾਂ ਦੀ ਬਦੌਲਤ ਆਉਣੇ ਆ। ਲੋਕ ਇੱਕ ਵਾਰੀ ਅੱਗ ਦੇ ਭੂਕੇ ਵਾਂਗੂ ਉੱਠਦੇ ਆ, ਭਾਵੁਕ ਹੁੰਦੇ ਆ, ਜਜ਼ਬਾਤੀ ਹੁੰਦੇ ਆ, ਉਦੋਂ ਬਹੁਤ ਗੱਲਾਂ ਕਰ ਜਾਂਦੇ ਆ। ਜਦੋਂ ਗਾਹਾਂ ਲੜਾਈ ਦੀ ਸ਼ੁਰੂਆਤ ਹੁੰਦੀ ਆ ਵੀ ਆ ਜਾਓ ਭਾਈ, ਹੁਣ ਹੜ੍ਹਾਂ ਦੀ ਗੱਲ ਆਪਾਂ ਕਰ ਲਈਏ, ਇੱਥੇ ਕਿੰਨਾ ਮੁਲਕ ਉਦੋਂ ਉੱਥੇ ਕੋਈ ਰਾਸ਼ਨ ਲਈ ਜਾਂਦਾ, ਕੋਈ ਚਾਰਾ ਲਈ ਜਾਂਦਾ, ਹੁਣ ਕਿੰਨੇ ਕੁ ਪਹੁੰਚ ਗਏ ਉੱਥੇ?
ਹੁਣ ਬਾਜਾਂ ਮਾਰੀ ਜਾਂਦੇ ਆ।
ਹੁਣ ਉਹ ਬਾਜਾਂ ਮਾਰਦੇ ਵੀ ਆ ਜਾਓ। ਉਸ ਦਿਨ ਮੈਂ ਉੱਥੇ ਖੜ ਕੇ ਵੀ ਕਿਹਾ ਸੀ ਵੀ ਜਦੋਂ ਹੜ੍ਹ ਨਿਕਲ ਗਏ ਨਾ, ਜਦੋਂ ਇੱਥੇ ਲੋੜ ਹੋਈ ਲੋਕਾਂ ਨੂੰ, ਪਾਣੀ ਉਤਰ ਗਿਆ, ਉਦੋਂ ਕਿਸੇ ਨੇ ਇੱਥੇ ਬਾਂਹ ਫੜਨੀ ਆ ਕੇ ਲੋਕਾਂ ਨੇ।
ਪਰ ਪੰਜਾਬ ਦੇ ਜਿਹੜਾ ਮੌਜੂਦਾ ਸਰਕਾਰ ਹੈ, ਸਰਕਾਰ ਦੇ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ ਕਿ ਨਿਤ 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 ਘਟਨਾ ਵਾਪਰ ਰਹੀਆਂ ਕੋਈ ਨਾ ਕੋਈ?
ਨਹੀਂ, ਭਗਵੰਤ ਮਾਨ ਤਾਂ ਦੇਖੋ ਉਹ ਮਸ਼ਕਰਾ ਬੰਦਾ, ਚੁਟਕਲੇ ਸੁਣ ਲਓ, ਅੱਜ ਬੋਲੀ ਜਾਂਦਾ ਸੀ, ਕੱਲ੍ਹ ਬੋਲੀ ਜਾਂਦਾ ਸੀ ਕਿ ਮੇਰੀ ਡਿਊਟੀ ਧੌਣ ਚੋਂ ਕਿੱਲਾ ਕੱਢਣ ਦੇ ਲਾਈ ਹੋਈ ਲੋਕਾਂ ਨੇ। ਤੂੰ ਲੋਕਾਂ ਦੇ ਕਿੱਲੇ ਦਾ ਕੱਢੀ ਜਾਂਦਾ, ਕਿੱਲਿਆਂ ਵਰਗੇ ਮਤਲਬ ਕਿ ਜਵਾਨ ਪੁੱਤ ਤੂੰ ਪੰਜਾਬ ਦੇ ਮਰਵਾਈ ਜਾਂਦਾ, ਜ਼ਿੰਮੇਵਾਰ ਤਾਂ ਤੂੰ ਹੀ ਆ। ਇੱਥੇ ਕੀ Barnala ਏ ਦਾ ਐਸਐਸਪੀ ਜਾਂ ਡੀਜੀਪੀ ਇੱਥੇ ਕਿਸੇ ਫੜ ਕੇ ਬੇਕਸੂਰ ਬੰਦੇ ਨੂੰ ਚੱਕ ਕੇ ਲੱਤ 'ਚ ਗੋਲੀ ਮਾਰ ਕੇ ਕਹਿ ਦਿੰਦੇ ਗੈਂਗਸਟਰ ਸੀ ਜੀ, ਕਿਸੇ ਦਾ ਝੂਠਾ ਮੁਕਾਬਲਾ ਬਣਾ ਕੇ ਕਹਿ ਦਿੰਦੇ ਜੀ ਇਹ ਤਾਂ ਬੰਦਾ ਮਾੜਾ ਸੀ ਜੀ। ਕੀ ਇਹਨਾਂ ਹਾਲਾਤਾਂ ਤੇ ਪੰਜਾਬ ਦਾ ਡੀਜੀਪੀ ਜਾਂ Barnala ਏ ਦਾ ਐਸਐਸਪੀ ਇਸ ਗੱਲ ਦਾ ਜਵਾਬ ਦੇਊਗਾ ਵੀ ਇਹ ਇਹ ਇਹਦਾ ਅਸਲਾ ਕਿਉਂ ਜਮ੍ਹਾਂ ਕਰਾਇਆ ਗਿਆ? ਮੈਂ ਮੈਂ ਗਵਾਹ ਇਸ ਗੱਲ ਦਾ, ਮੈਂ ਵੀ ਐਸਐਸਪੀ ਨੂੰ ਫੋਨ ਕੀਤਾ ਇਸ ਮਸਲੇ ਦੇ ਉੱਤੇ। ਮੈਂ ਕਿਹਾ ਵੀ Sarpench ਨੂੰ ਥ੍ਰੈਟ ਹੈਗਾ ਇਹ, ਇਹ ਇਹਨੂੰ ਕੱਲ ਨੂੰ ਕੋਈ ਘਟਨਾ ਵਾਪਰ ਸਕਦੀ ਹੈ, ਜਾਂ ਇਹਦਾ ਲਾਇਸੈਂਸ ਅਸਲਾ ਇਹਨੂੰ ਵਾਪਸ ਕੀਤਾ ਜਾਵੇ ਜਾਂ ਸਿਕਿਉਰਿਟੀ ਦਿੱਤੀ ਜਾਵੇ। ਕੋਈ ਗੱਲ ਨਹੀਂ, ਕਰਦੇ ਆ ਕਰਾਉਂਦੇ ਆ ਕਰਦੇ ਆ ਕਰਾਉਂਦੇ ਆ ਕਰਕੇ ਅੱਜ ਇਹ ਇਹਦਾ ਨਤੀਜਾ ਇਹਦੀ ਮੌਤ ਹੋਈ ਹੈ।
ਸਿਧਾਣਾ ਸਾਹਿਬ, ਇੱਕ ਗੱਲ ਹੋਰ ਹੈ ਕਿ ਵੈਸੇ ਤਾਂ ਨਸ਼ੇ ਤੇ ਸਰਕਾਰ ਕਹਿ ਰਹੀ ਹੈ ਵੀ ਅਸੀਂ ਬਹੁਤ ਠੱਲ ਪਾਈ ਹੈ, ਪਰ ਜਿਹੜੇ ਬੰਦੇ ਨੇ ਕਹਿੰਦੇ।